ਗਿਆਰਾਂ ਹਜ਼ਾਰ ਸਿੱਖਾਂ ਦੀ ਸ਼ਹਾਦਤ ਦਾ ਇੱਕ ਮੁੱਖ ਦੋਸ਼ੀ ਹੈ, ਜਿਹਦੇ ਤੇ ਬਹੁਤ ਘੱਟ ਗੱਲ ਹੋਈ ਸਾਡੇ ਸਮਾਜ 'ਚ। ਕੀ ਉਸ ਵਿਸ਼ੇ ਤੇ ਗੱਲ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਕਿ ਹੋਣੀ ਚਾਹੀਦੀ, ਇਤਿਹਾਸ ਦੇ ਪੱਖਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਗਿਆਰਾਂ ਹਜ਼ਾਰ ਸਿੱਖਾਂ ਦੀ ਜਿਹੜੀ ਸ਼ਹਾਦਤ ਹੋਈ ਆ, ਉਹਦਾ ਮੁੱਖ ਦੋਸ਼ੀ ਪਰਦੇ ਪਿੱਛੇ ਕਿਉਂ ਰਿਹਾ ਅਜੇ ਤੱਕ। ਤੁਸੀਂ ਸਭ ਜਾਣਦੇ ਹੋ ਕਿ ਛੋਟਾ ਘੱਲੂਘਾਰਾ ਜਿਹੜਾ ਵਾ ਗੁਰਦਾਸਪੁਰ ਦੀ ਛੰਭ ਕਾਹਨੂਵਾਲ ਦੇ ਵਿੱਚ ਹੁੰਦਾ ਆ, ਜਿਹੜਾ ਕਿ ਸਤਾਰਾਂ ਸੌ ਪੰਤਾਲੀ ਛਿਆਲੀ ਨੂੰ ਮਈ ਦੇ ਮਹੀਨੇ ਦੇ ਵਿੱਚ ਇਹ ਘਟਨਾ ਵਾਪਰਦੀ ਆ। ਇਹਦੋਂ ਪਹਿਲਾਂ ਇਸ ਘਟਨਾ ਦੇ ਵਿੱਚ ਤੁਸੀਂ ਸਭ ਜਾਣਦੇ ਹੋ ਸੱਤ ਹਜ਼ਾਰ ਤੋਂ ਲੈ ਕੇ ਗਿਆਰਾਂ ਹਜ਼ਾਰ ਦੇ ਕਰੀਬ ਸਿੱਖਾਂ ਦੀ ਸ਼ਹਾਦਤ ਹੁੰਦੀ ਆ। ਉਹਦੇ 'ਚ ਮੁੱਖ ਦੋਸ਼ੀ ਕੌਣ ਹੁੰਦਾ ਆ? ਲਖਪਤ ਰਾਏ ਤੇ ਯਹੀਆ ਖਾਨ। ਲਖਪਤ ਇਹ ਘਟਨਾ ਵਾਪਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਵਾਪਰਦੀਆਂ ਨੇ, ਉੱਥੋਂ ਅਸੀਂ ਇਸ ਬੰਦੇ ਨੂੰ, ਲਖਪਤ ਰਾਏ ਨੂੰ ਦੋਸ਼ੀ ਠਹਿਰਾ ਸਕਦੇ ਹਾਂ, ਕਿਉਂਕਿ ਬਾਅਦ ਵਿੱਚੋਂ ਸਿੱਖਾਂ ਨੇ ਉਹਨੂੰ ਬੜੀ ਕੁੱਤੇ ਦੀ ਮੌਤ ਮਾਰਿਆ ਸੀ, ਗੰਦਗੀ ਦਾ ਕੀੜਾ ਕਹਿ ਕੇ ਮਾਰਿਆ ਸੀ। ਇਹ ਜਿਹੜੀਆਂ ਨੇ ਗੱਲਾਂ ਹਰ ਇੱਕ ਸਿੱਖ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਤੁਸੀਂ ਸਭ ਜਾਣਦੇ ਹੋ ਕਿ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਸਿੱਖਾਂ ਤੇ ਬਹੁਤ ਸਾਰੇ ਅੱਤਿਆਚਾਰ ਹੋ ਰਹੇ ਸੀ। ਇਹਦਾ ਇੱਕ ਲਖਪਤ ਰਾਏ ਉਹ ਬੰਦਾ ਸੀ ਜਿਹੜਾ ਯਹੀਆ ਖਾਨ ਦੇ ਲਾਹੌਰ ਦਰਬਾਰ ਦੇ ਵਿੱਚ ਦੀਵਾਨ ਦਾ ਅਹੁਦੇਦਾਰ ਸੀ। ਹੁਣ ਵੇਖੋ, ਉਦੋਂ ਕਿਹਾ ਜਾਂਦਾ ਕਿ ਹਿੰਦੂ ਧਰਮ ਤੇ ਬਹੁਤ ਜ਼ਿਆਦਾ ਮੁਗਲ ਹਕੂਮਤ ਜਿਹੜੀ ਅੱਤਿਆਚਾਰ ਕਰਦੀ ਸੀ। ਜੇ ਮੁਗਲ ਹਕੂਮਤ ਅੱਤਿਆਚਾਰ ਕਰਦੀ ਸੀ, ਮੰਨ ਲਿਆ ਜਾਵੇ, ਤਾਂ ਫਿਰ ਇਹਨੂੰ ਜਿਹੜਾ ਸੀ ਦੀਵਾਨ ਦਾ ਅਹੁਦਾ ਇਹਨੂੰ ਕਿੱਦਾਂ ਮਿਲ ਗਿਆ? ਕਿਉਂਕਿ ਲਖਪਤ ਰਾਏ ਇੱਕ ਹਿੰਦੂ ਸ਼ਬਦ ਆ, ਗੈਰ ਮੁਸਲਮਾਨ ਆ, ਨਾ ਹੀ ਇਹ ਸਿੱਖ ਸੀ। ਇਹਦਾ ਭਰਾ ਸੀ ਇੱਕ ਜਸਪਤ ਰਾਏ। ਇਹ ਦੋਨੋਂ ਹੀ ਭਰਾ ਸਨ ਜੋ ਦੀਵਾਨ ਦੇ ਅਹੁਦੇ ਤੇ ਸਨ ਲਾਹੌਰ ਦਰਬਾਰ ਦੇ ਵਿੱਚ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਨੂੰ ਐਡਾ ਵੱਡਾ ਅਹੁਦਾ ਕਿੰਜ ਮਿਲ ਗਿਆ। ਇਹਦਾ ਭਰਾ ਜਿਹੜਾ ਜਸਪਤ ਰਾਏ ਤੇ ਲਖਪਤ ਰਾਏ ਦੋਵੇਂ ਸਨ, ਇਹ ਸਿੱਖਾਂ ਦੇ ਬਹੁਤ ਵੱਡੇ ਵਿਰੋਧੀ ਸਨ, ਬਹੁਤ ਵੱਡੇ ਦੁਸ਼ਮਣ ਸਨ। ਤਾਂ ਇਹਦਾ ਜਿਹੜਾ ਜਸਪਤ ਰਾਏ ਭਰਾ ਸੀ, ਜਦੋਂ ਸਿੱਖ ਐਮਨਾਬਾਦ, ਲਾਹੌਰ ਦੇ ਨਜ਼ਦੀਕ ਇੱਕ ਐਮਨਾਬਾਦ ਸਿਟੀ ਪੈਂਦੀ ਆ, ਉੱਥੇ ਰਾਸ਼ਨ ਪਾਣੀ ਲੈਣ ਗਏ ਜੰਗਲਾਂ ਚੋਂ ਨਿਕਲ ਕੇ, ਤਾਂ ਫਿਰ ਇਸ ਬੰਦੇ ਨੇ, ਜਿਹੜਾ ਜਸਪਤ ਰਾਏ ਸੀ, ਇਹਨੇ ਉੱਥੇ ਸਿੱਖਾਂ ਤੇ ਹਮਲਾ ਕਰ ਦਿੱਤਾ। ਜਦੋਂ ਹਮਲਾ ਕੀਤਾ ਤਾਂ ਫਿਰ ਸਿੱਖਾਂ ਨੇ ਇੱਕ ਬਹੁਤ ਹੀ ਜੋਸ਼ੀਲਾ ਭਾਈ ਨਿਬਾਹੂ ਜੀ ਜਿਹੜੇ ਸੀ, ਉਹਨਾਂ ਨੇ ਹਾਥੀ ਤੇ ਚੜ੍ਹ ਕੇ ਮਗਰੋਂ ਦੀ ਤੇ ਇਹਦੀ ਧੌਣ ਲਾਹ ਕੇ ਉਹ ਮਾਰੀ ਤੇ ਉਹਨੂੰ ਮੌਤ ਦੇ ਘਾਟ ਉਤਾਰਤਾ। ਜਦੋਂ ਇਹ ਮਰ ਗਿਆ, ਇਹ ਤਾਂ ਅੱਗੇ ਸਿੱਖਾਂ ਦੇ ਵਿਰੋਧੀ ਸੀ। ਫਿਰ ਇਹਦਾ ਜਿਹੜਾ ਭਰਾ ਸੀ ਲਖਪਤ ਰਾਏ, ਜਦੋਂ ਉਹ ਆਪਣੇ ਦਰਬਾਰ 'ਚ ਪਹੁੰਚਦਾ, ਲਾਹੌਰ ਦਰਬਾਰ ਦੇ ਵਿੱਚ, ਤੁਹਾਨੂੰ ਪਤਾ ਕਿ ਵੇਖੋ ਸਾਰੇ ਲੋਕ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਜਿਹੜੇ ਸ਼ਾਸਕ ਲੋਕ ਹੁੰਦੇ ਨੇ, ਉਹਨੂੰ ਧਰਮ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਉਦੋਂ ਜਿਹੜਾ ਸ਼ਾਸਕਾਂ ਦਾ ਸੀ ਉਹ ਇਸਲਾਮ ਧਰਮ ਦੇ ਵਿੱਚੋਂ ਕੁਝ ਲੋਕ ਸ਼ਾਸਕ ਸਨ, ਲੇਕਿਨ ਇਸਲਾਮ ਧਰਮ 'ਚੋਂ ਬਹੁਤ ਸਾਰੇ ਲੋਕ ਚੰਗੇ ਵੀ ਸਨ, ਜਿਨ੍ਹਾਂ 'ਚੋਂ ਭਾਈ ਮਰਦਾਨਾ ਜੀ ਜਾਂ ਆਪਾਂ ਕਹਿ ਸਕਦੇ ਹਾਂ ਨਬੀ ਖਾਂ, ਗਨੀ ਖਾਂ, ਨਿਹੰਗ ਕੋਟਲਾ ਅਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਸੀ ਬਹੁਤ ਵਧੀਆ ਲੋਕ ਵੀ ਸਾਬਤ ਹੋਏ ਤੇ ਅੱਜ ਵੀ ਹੈਗੇ ਨੇ। ਤੇ ਉਦੋਂ ਜਿਹੜਾ ਯਹੀਆ ਖਾਂ ਸੀ, ਉੱਥੋਂ ਦਾ ਸ਼ਾਸਕ ਸੀ। ਇਸ ਬੰਦੇ ਨੇ ਪੱਗ ਲਾਹੀ ਸਿਰ ਤੋਂ ਤੇ ਦਰਬਾਰ ਦੇ ਵਿੱਚ, ਅਸੀਂ ਇਹਦੀ ਪੱਗ ਕਹਿ ਸਕਦੇ ਹਾਂ, ਸਿੱਖਾਂ ਦੀ ਪੱਗ ਨਹੀਂ ਕਹਿ ਸਕਦੇ, ਇਹਨੇ ਆਪਣੀ ਪੱਗ ਜਿਹੜੀ ਸੀ ਦਰਬਾਰ 'ਚ ਸੁੱਟ ਦਿੱਤੀ ਸਿਰ ਤੋਂ ਲਾਹ ਕੇ, ਤੇ ਉੱਥੇ ਇਹਨੇ ਬੜੀ ਫੜਿੱਕੀ ਮਾਰੀ ਕਿ ਮੈਂ ਸਹੁੰ ਖਾਨਾ ਵਾਂ ਜਿੰਨਾ ਚਿਰ ਮੈਂ ਸਿੱਖਾਂ ਦਾ ਘੱਲੂਘਾਰਾ ਨਹੀਂ ਕਰ ਦਿੰਦਾ, ਮਲੀਆ ਮੇਟ ਨਹੀਂ ਕਰ ਦਿੰਦਾ, ਮੈਂ ਸਿਰ ਤੇ ਪੱਗ ਨਹੀਂ ਰੱਖਾਂਗਾ। ਹੁਣ ਵੀਰ, ਇੱਥੇ ਗੱਲ ਸੋਚਣ ਵਾਲੀ ਹੈ ਕਿ ਘੱਲੂਘਾਰੇ ਦਾ ਮਤਲਬ ਹੀ ਹੁੰਦਾ ਕਿ ਕਿਸੇ ਕੌਮ ਨੂੰ, ਕਿਸੇ ਚੀਜ਼ ਨੂੰ ਬਿਲਕੁਲੋਂ ਤਹਿਸ ਨਹਿਸ ਕਰ ਦੇਣਾ। ਇਸ ਬੰਦੇ ਨੇ ਯੋਜਨਾ ਬਣਾਈ, ਇਸ ਬੰਦੇ ਨੇ ਸਿੱਖਾਂ ਨੂੰ ਘੇਰਾ ਦੀ ਯੋਜਨਾ ਬਣਾ ਕੇ ਜਦੋਂ ਸਿੱਖ ਕਾਹਨੂਵਾਲ ਦੇ ਜੰਗਲਾਂ 'ਚ ਜਾ ਚੁੱਕੇ ਸਨ ਤਾਂ ਉਦੋਂ ਇਹਨਾਂ ਨੇ ਕਾਹਨੂਵਾਲ ਦੇ ਜੰਗਲਾਂ ਨੂੰ ਆਲੇ ਦੁਆਲਿਓਂ ਘੇਰਿਆ। ਤਾਂ ਉਸ ਸਮੇਂ ਸਿੱਖਾਂ ਦੀ ਜਿਹੜੀ ਅਗਵਾਈ ਸੀ ਨਵਾਬ ਕਪੂਰ ਸਿੰਘ ਜੀ ਜਿਹੜੇ ਸੀ ਉਹ ਕਰ ਰਹੇ ਸਨ। ਉਹਨਾਂ ਤੋਂ ਇਲਾਵਾ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਅਤੇ ਹੋਰ ਬਹੁਤ ਸਾਰੇ ਯੋਧੇ ਜਿਹੜੇ ਸੀ ਇਸ ਸਮੇਂ ਸਿੱਖਾਂ ਦੇ ਨਾਲ ਸਨ। ਇਹਨਾਂ ਸਾਰਿਆਂ ਯੋਧਿਆਂ ਨੇ ਇਹਨਾਂ ਦਾ ਮੁਕਾਬਲਾ ਵੀ ਕੀਤਾ। ਇਹਨਾਂ ਪਹਿਲਾਂ ਜਿਹੜਾ ਲਖਪਤ ਰਾਏ ਜੰਗਲ ਨੂੰ ਅੱਗ ਲਾਈ, ਉਸ ਤੋਂ ਬਾਅਦ ਘੇਰਾ ਪਾ ਛੱਡਿਆ, ਬੜਾ ਨੁਕਸਾਨ ਕੀਤਾ ਸਿੱਖਾਂ ਦਾ, ਬੱਚੇ ਸ਼ਹੀਦ ਕਰਤੇ, ਔਰਤਾਂ ਕਰਤੀਆਂ, ਬਜ਼ੁਰਗ ਕਰਤੇ। ਤੇ ਜਿੱਥੇ ਅੱਜ ਕਾਹਨੂਵਾਨ ਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਛੋਟਾ ਘੱਲੂਘਾਰਾ, ਤੇ ਤੁਸੀਂ ਸਾਰੇ ਉੱਥੇ ਗਏ ਵੀ ਹੋਗੇ, ਨਤਮਸਤਕ ਹੀ ਹੋਗੇ। ਫਿਰ ਕਿਹਾ ਜਾਂਦਾ ਕਿ ਜਦੋਂ ਇੰਨਾ ਕੁਝ ਹੋਇਆ ਤਾਂ ਫਿਰ ਇਹ ਵਾਪਸ ਮੁੜ ਆਏ। ਜਦੋਂ ਉੱਥੋਂ ਵਾਪਸ ਮੁੜੇ, ਇਹਨਾਂ ਤਿੰਨ ਹਜ਼ਾਰ ਸਿੱਖ ਜਿਹੜੇ ਸੀ ਲਾਹੌਰ ਨੂੰ ਵਾਪਸ ਜਾਂਦਿਆਂ ਇੱਥੋਂ ਫੜ ਕੇ ਲੈ ਗਏ ਤੇ ਤਿੰਨ ਹਜ਼ਾਰ ਜਿਹੜਾ ਸਿੱਖ ਸੀ ਇਹਨੇ ਲਖਪਤ ਰਾਏ ਨੇ ਤਿੰਨ ਹਜ਼ਾਰ ਜਿਹੜਾ ਫਿਰ ਸ਼ਹੀਦ ਕਰ ਦਿੱਤਾ ਲਾਹੌਰ ਦੇ ਵਿੱਚ ਖੜ ਕੇ। ਲਗਭਗ ਗਿਆਰਾਂ ਹਜ਼ਾਰ ਸਿੱਖ ਜਿਹੜੇ ਸ਼ਹੀਦ ਹੋ ਗਏ। ਸਿੱਖਾਂ ਨੂੰ ਇਸ ਗੱਲ ਦਾ ਬੜਾ ਦੁੱਖ ਸੀ ਕਿ ਇਹਨੇ ਲਖਪਤ ਰਾਏ ਨੇ ਚੰਗਾ ਨਹੀਂ ਕੀਤਾ। ਫਿਰ ਇਹਨੇ ਦਰਬਾਰ ਸਾਹਿਬ ਤੇ ਵੀ ਬਹੁਤ ਮਾੜੇ ਸ਼ਬਦ ਵਰਤੇ। ਫਿਰ ਇਹਨੇ ਕਿਹਾ ਕਿ ਗੁਰੂ ਸ਼ਬਦ ਨਹੀਂ ਵਰਤਣਾ ਇੱਥੇ, ਗੁੜ ਨੂੰ ਜਿੱਦਾਂ ਗੁੜ ਆਪਾਂ ਬੋਲਦੇ ਹਾਂ ਤਾਂ ਗੁੜ ਨਹੀਂ ਵਰਤਣਾ, ਇਹਦੇ ਥਾਂ ਤੇ ਗੁੜ ਨੂੰ ਭੇਲੀ ਕਹੋ। ਅੱਜ ਵੀ ਕਿੰਨੇ ਲੋਕ ਗੁੜ ਨੂੰ ਭੇਲੀ ਹੀ ਕਹਿੰਦੇ ਨੇ। ਤੁਸੀਂ ਇਹ ਗੱਲ ਨੂੰ ਯਾਦ ਰੱਖਿਓ। ਇਹਦੀ ਸ਼ੁਰੂਆਤ ਜਿਹੜੀ ਸੀ ਲਖਪਤ ਰਾਏ ਨੇ ਕੀਤੀ, ਸਿਰਾਂ ਦੇ ਮੁੱਲ ਪਾਏ। ਇਹ ਲਖਪਤ ਰਾਏ ਦੀ ਸਾਰੀ ਹੀ ਸੋਚ ਸੀ ਕਿ ਸਿੱਖਾਂ ਦਾ ਮਲੀਆ ਮੇਟ ਕਰ ਦੇਣਾ ਤਾਂ ਕਿ ਮੈਂ ਬਾਅਦ ਚੋਂ ਪੱਗ ਸਿਰ ਤੇ ਰੱਖਾਂਗਾ। ਫਿਰ ਤੁਸੀਂ ਸਭ ਜਾਣਦੇ ਹੋ ਕਿ ਜਦੋਂ ਸਤਾਰਾਂ ਸੌ ਅਠਤਾਲੀ ਦੇ ਵਿੱਚ ਇਹ ਜਿਹੜਾ ਹੀ ਯਹੀਆ ਖਾਂ ਨੂੰ ਲਾਹੌਰ ਦਰਬਾਰ ਤੋਂ ਉਤਾਰ ਕੇ ਉਹਦੀ ਜਗ੍ਹਾ ਤੇ ਜ਼ਕਰੀਆ ਖਾਂ ਸ਼ਾਸਕ ਬੈਠਾ, ਲਾਹੌਰ ਦਾ ਪ੍ਰਬੰਧਕ ਬੈਠਾ, ਤਾਂ ਫਿਰ ਇੱਕ ਉਦੋਂ ਕੌੜਾ ਮੱਲ ਨਾਂ ਦਾ ਇੱਕ ਵਿਅਕਤੀ ਸੀ, ਉਹ ਇਸ ਹਿੰਦੂ ਧਰਮ ਦਾ ਵੀਰ ਸੀ, ਜਿਹਨੂੰ ਸਿੱਖ ਮਿੱਠਾ ਮੱਲ ਕਹਿੰਦੇ ਸਨ। ਉਹ ਵੀ ਤਾਂ ਇੱਕ ਚੰਗਾ ਇਨਸਾਨ ਸੀ ਨਾ। ਅਸੀਂ ਜਿਹੜਾ ਚੰਗਾ ਉਹਨੂੰ ਚੰਗਾ ਕਵਾਂਗੇ, ਜਿਹੜਾ ਬੁਰਾ ਉਹਨੂੰ ਬੁਰਾ ਵੀ ਕਵਾਂਗੇ। ਬਹੁ ਗਿਣਤੀ ਹਿੰਦੂ ਵੀਰ ਵੀ ਚੰਗੇ ਨੇ, ਮੁਸਲਮਾਨ ਵੀਰ ਵੀ ਚੰਗੇ ਨੇ, ਈਸਾਈ ਵੀਰ ਵੀ ਚੰਗੇ ਨੇ ਤੇ ਸਿੱਖ ਵੀਰ ਵੀ ਚੰਗੇ ਨੇ। ਇਹਨਾਂ ਦੀ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਹਮੇਸ਼ਾ ਚੰਗੀ ਹੀ ਗੱਲ ਕਰਦੇ ਨੇ। ਲੇਕਿਨ ਕਿਸੇ ਵੀ ਕੌਮ ਦੇ ਵਿੱਚ ਜਿੱਦਾਂ ਸਿੱਖਾਂ 'ਚ ਵੀ ਗੱਦਾਰ ਹੋਏ ਨੇ ਤਾਂ ਅਸੀਂ ਉਹਨੂੰ ਗੱਦਾਰ ਤੇ ਕਹਿ ਹੀ ਸਕਦੇ ਹਾਂ। ਇਹਦਾ ਮਤਲਬ ਇਹ ਥੋੜ੍ਹਾ ਸਾਰੇ ਸਿੱਖ ਗੱਦਾਰ ਹੋ ਗਏ ਨੇ। ਹੁਣ ਇਹ ਲਖਪਤ ਰਾਏ ਜਿਹੜਾ ਸੀ, ਫਿਰ ਇਹਨੂੰ ਕੀ ਕੀਤਾ ਕਿ ਮਿੱਠੇ ਮੱਲ ਦੇ ਰਾਹੀਂ ਚਾਰ ਲੱਖ ਦੇ ਵਿੱਚ ਮੁੱਲ ਲਿਆ ਗਿਆ, ਸਿੱਖਾਂ ਨੇ ਇਹਨੂੰ ਮੁੱਲ ਲੈ ਲਿਆ। ਤੇ ਫਿਰ ਜਦੋਂ ਇਹਨੂੰ ਮੁੱਲ ਲਿਆ ਤੇ ਜੰਗਲ ਦੇ ਵਿੱਚ ਇੱਕ ਕੋਠਾ ਪਾਇਆ। ਇੱਥੋਂ ਇਹਦੀ ਕਹਾਣੀ ਸ਼ੁਰੂ ਹੁੰਦੀ ਆ ਗੰਦਗੀ ਦਾ ਕੀੜਾ।
ਫਿਰ ਸਿੰਘਾਂ ਨੇ ਕੀ ਕੀਤਾ ਕਿ ਇਹਨੂੰ ਉਹ ਕੋਠੇ 'ਚ ਬੰਦ ਕੀਤਾ। ਉਹਦੇ ਵਿੱਚ ਸਿੰਘ ਗੰਦ ਸੁੱਟ ਦਿੰਦੇ ਹੁੰਦੇ ਸੀ ਵੱਖ-ਵੱਖ ਤਰ੍ਹਾਂ ਦਾ, ਮੈਂ ਇੱਥੇ ਕਲੀਅਰ ਨਹੀਂ ਕਰੂੰਗਾ। ਗੰਦ ਸੁੱਟ ਦੇਣਾ ਤੇ ਗੰਦ ਦੇ ਉੱਤੇ ਹੀ ਇਹਨੂੰ ਰੋਟੀ ਸੁੱਟ ਦੇਣੀ, ਇੱਕ ਜਾਂ ਦੋ ਰੋਟੀਆਂ ਜਿਹੜੀਆਂ ਨੇ ਸੁੱਟ ਦੇਣੀਆਂ। ਇਹ ਉਹ ਗੰਦ 'ਚੋਂ ਰੋਟੀ ਖਾਂਦਾ ਹੁੰਦਾ ਸੀ, ਇਸ ਕਰਕੇ ਇਹਨੂੰ ਗੰਦਗੀ ਦਾ ਕੀੜਾ ਕਿਹਾ ਜਾਂਦਾ। ਇਹ ਰੋਵੇ, ਮਾਫੀਆਂ ਮੰਗੇ, ਪਰ ਇੱਕ ਗੱਲ ਕਲੀਅਰ ਆ ਕਿ ਸਿੱਖ ਕਿਸੇ ਨੂੰ ਭਾਜੀ ਨਹੀਂ ਪਾਉਂਦੇ, ਥੋੜੇ ਕੀਤਿਆਂ ਨਹੀਂ ਕਰਦੇ ਮਾੜਾ। ਤੇ ਲੇਕਿਨ ਜੇ ਕੋਈ ਭਾਜੀ ਪਾਵੇ ਤਾਂ ਫਿਰ ਸਿੱਖ ਭਾਜੀ ਵੀ ਇਹੋ ਜਿਹੀ ਪਾਉਂਦੇ ਨੇ ਕਿ ਕਈ ਪੀੜ੍ਹੀਆਂ ਤੱਕ ਉਹ ਇਤਿਹਾਸ ਬਣ ਕੇ ਰਹਿ ਜਾਂਦਾ। ਫਿਰ ਸਿੱਖਾਂ ਨੇ ਫਿਰ ਉਹਨੂੰ ਭਾਜੀ ਤੇ ਪਾਉਣੀ ਸੀ। ਇਹ ਰੋਂਦਾ ਰਿਹਾ, ਪੰਜ ਛੇ ਮਹੀਨੇ ਚੱਲਦੀ ਰਹੀ ਖੇਡ। ਗੰਦਗੀ ਚੋਂ ਇਹਨੇ ਰੋਟੀ ਚੁੱਕਣੀ ਤੇ ਖਾ ਲੈਣੀ ਤੇ ਸਿੱਖਾਂ ਨੇ ਇਹਦੀ ਕੁੱਟਮਾਰ ਵੀ ਚੰਗੀ ਕਰਨੀ। ਇਸ ਕਰਕੇ ਇਹਨੂੰ ਗੰਦਗੀ ਦਾ ਕੀੜਾ ਕਿਹਾ ਜਾਂਦਾ ਹੈ, ਕਿਉਂਕਿ ਇਹਨੇ ਸਿੱਖਾਂ ਦੇ ਨਾਲ ਮਾੜਾ ਕੀਤਾ ਸੀ। ਫਿਰ ਛੇ ਮਹੀਨਿਆਂ ਬਾਅਦ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਕਰਕੇ ਇਹ ਲਖਪਤ ਰਾਏ ਦੀ ਜਿਹੜੀ ਕਹਾਣੀ ਆ, ਹਰ ਇੱਕ ਸਿੱਖ ਨੂੰ ਯਾਦ ਰੱਖਣੀ ਚਾਹੀਦੀ ਆ ਕਿ ਇਹ ਲੋਕ ਉਹ ਸਨ ਜਿਨ੍ਹਾਂ ਨੂੰ ਸਿੱਖ ਧਰਮ ਦੇ ਨਾਲ, ਸਿੱਖ ਲੋਕਾਂ ਨਾਲ ਬਹੁਤ ਨਫ਼ਰਤ ਸੀ। ਆਪ ਤਾਂ ਇਹ ਦੀਵਾਨਾਂ ਦੇ ਅਹੁਦੇ ਲੈ ਕੇ ਬਿਰਾਜਮਾਨ ਰਹੇ ਤੇ ਰੌਲਾ ਪਾਉਂਦੇ ਰਹੇ ਕਿ ਖਤਰਾ ਬੜਾ ਸੀ, ਖਤਰਾ ਬੜਾ ਸੀ। ਹੁਣ ਜੇ ਕੋਈ ਸਵਾਲ ਕਰ ਲਵੇ ਤੁਹਾਡੇ ਵਰਗਾ ਸੂਝਵਾਨ ਕਿ ਵੇਖੋ ਵੀ ਕਿਹਾ ਜਾਂਦਾ ਕਿ ਔਰੰਗਜ਼ੇਬ ਬਾਰੇ ਵੀ ਕਹਿੰਦੇ ਬੜਾ ਖਤਰਾ ਸੀ, ਬੜਾ ਖਤਰਾ ਸੀ, ਹਿੰਦੂ ਧਰਮ ਖਤਰੇ ਸੀ ਉਸ ਸਮੇਂ ਵੀ ਕਿਹਾ ਜਾਂਦਾ। ਫਿਰ ਜਿਹੜਾ ਸੂਬਾ ਸਰਹੰਦ ਸੀ ਵਜ਼ੀਰ ਖਾਂ, ਉਹਦਾ ਵੀ ਦੀਵਾਨ ਸੀ ਇੱਕ ਸੁੱਚਾ ਨੰਦ। ਫਿਰ ਸੁੱਚੇ ਨੰਦ ਨੂੰ ਕਿਹਨੇ ਐਡਾ ਵੱਡਾ ਅਹੁਦਾ ਦੇਤਾ ਦੀਵਾਨ ਦਾ? ਕੀ ਉਹ ਜਿਹੜਾ ਵਜ਼ੀਰ ਖਾਂ ਸੀ, ਕੀ ਜਿਹੜਾ ਔਰੰਗਜ਼ੇਬ ਸੀ, ਕੀ ਉਹਨੂੰ ਨਹੀਂ ਪਤਾ ਕਿ ਇਹਦਾ ਧਰਮ ਹਿੰਦੂ ਆ? ਇਹਨੂੰ ਦੀਵਾਨ ਦਾ ਅਹੁਦਾ ਕਿੱਦਾਂ ਦੇਤਾ? ਉਹਨੂੰ ਉਹਨੂੰ ਨਾਲ ਸੁੱਚਾ ਮੁਹੰਮਦ ਕਿਉਂ ਨਹੀਂ ਬਣਾ ਦਿੱਤਾ? ਉਹਦਾ ਧਰਮ ਕਿਉਂ ਨਹੀਂ ਬਦਲਿਆ? ਸਵਾਲ ਤਾਂ ਜਵਾਬ ਮੰਗਦਾ ਨਾ, ਅਸੀਂ ਕਿਉਂ ਨਹੀਂ ਜਵਾਬ ਲੱਭਦੇ? ਸਾਡਾ ਫਰਜ਼ ਬਣਦਾ ਜਵਾਬ ਲੱਭਣਾ। ਇੱਥੇ ਗੱਲ ਕਿਸੇ ਧਰਮ ਦੀ ਨਹੀਂ ਆ, ਇੱਥੇ ਗੱਲ ਸਿਰਫ ਇੱਕ ਕਿਰਦਾਰ ਦੀ ਹੈ ਤੇ ਕਰੈਕਟਰ ਦੀ ਆ। ਨਾਲ ਹੀ ਜਿਹੜੇ ਕਹਿੰਦੇ ਹਿੰਦੂ ਧਰਮ ਨੂੰ ਉਦੋਂ ਬੜਾ ਖਤਰਾ ਸੀ, ਜਿਹੜੇ ਪਹਾੜੀ ਰਾਜੇ, ਪਹਾੜੀ ਰਾਜੇ ਆਪਾਂ ਬੋਲਦੇ ਆ, ਬਿਲਾਸਪੁਰ ਦਾ ਭੀਮ ਰਾਜਾ ਜਿਹੜਾ ਸੀ ਅਗਵਾਈ ਕਰਦਾ ਸੀ, ਉਸ ਦੇ ਅਠਾਰਾਂ ਰਾਜੇ ਸਨ, ਉਹ ਕੌਣ ਸਨ? ਉਹ ਗੈਰ ਮੁਸਲਮਾਨ ਸਨ ਜਾਂ ਕਿਸੇ ਜਾਂ ਉਹ ਮੁਸਲਮਾਨ ਸਨ? ਇੱਥੇ ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਜੀ ਉਹ ਵੀ ਹਿੰਦੂ ਧਰਮ ਨਾਲ ਜੁੜੇ ਹੋਏ ਲੋਕ ਸਨ, ਉਹਨਾਂ ਦਾ ਧਰਮ ਕਿਉਂ ਨਾ ਬਦਲਿਆ ਔਰੰਗਜ਼ੇਬ ਨੇ? ਸਵਾਲ ਤਾਂ ਇਹ ਵੀ ਜਵਾਬ ਮੰਗਦਾ। ਉਹਨਾਂ ਹੀ ਤੇਰਾਂ ਜੰਗਾਂ ਗੁਰੂ ਗੋਬਿੰਦ ਸਿੰਘ ਨਾਲ ਲੜੀਆਂ। ਚੌਦ੍ਹਵੀਂ ਜੰਗ ਜਿਹੜੀ ਸੀ ਉਹ ਵਜੀਦੇ ਨੂੰ, ਜਿਹਨੂੰ ਕਹਿੰਦੇ ਵਜੀਦਾ ਵਜ਼ੀਰ ਖਾਂ, ਜਿਹੜਾ ਸੂਬਾ ਸਰਹੰਦ ਸੀ, ਉਹਨੇ ਲੜੀ ਮੁਕਤਸਰ ਸਾਹਿਬ ਦੀ। ਇਸ ਕਰਕੇ ਸਾਨੂੰ ਇਤਿਹਾਸ ਦੇ ਪੰਨਿਆਂ ਨੂੰ ਇਹਨਾਂ ਦਿਨਾਂ 'ਚ ਯਾਦ ਰੱਖਣਾ ਚਾਹੀਦਾ, ਇਹ ਬਹੁਤ ਜ਼ਰੂਰੀ ਨੇ। ਤਾਂ ਅਸੀਂ ਅੱਜ ਆਪਣੇ ਉਹਨਾਂ ਸਾਰੇ ਸ਼ਹੀਦਾਂ ਨੂੰ ਛੋਟੇ ਘੱਲੂਘਾਰੇ ਦੇ ਵਿੱਚ ਜੋ ਕਾਹਨੂੰਵਾਨ ਸੰਭ ਗੁਰਦਾਸਪੁਰ ਦੇ ਵਿੱਚ ਵਾਪਰਿਆ ਸੀ, ਉਹਨੂੰ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦੇ ਹਾਂ, ਸਤਿਕਾਰ ਨਾਲ ਹੱਥ ਜੋੜਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਹਾਂ ਤੇ ਨਾਲ ਹੀ ਲਖਪਤ ਰਾਏ ਤੇ ਜਸਪਤ ਰਾਏ ਨੂੰ ਲਾਹਨਤਾਂ ਪਾਉਂਦੇ ਹਾਂ, ਜਿਨ੍ਹਾਂ ਦੇ ਕਰਕੇ ਸੱਤ ਹਜ਼ਾਰ ਤੋਂ ਗਿਆਰਾਂ ਹਜ਼ਾਰ ਸਿੱਖ ਸ਼ਹੀਦ ਹੋ ਗਏ ਸਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ। ਇਹੋ ਜਿਹੀ ਇਤਿਹਾਸਕ ਜਾਣਕਾਰੀ ਤੁਹਾਡੇ ਆਪਣੇ YouTube channel, ਜਿਸ ਦਾ ਨਾਮ ਆਪਾਂ principal Bachittar Singh Tarsikka ਰੱਖਿਆ, ਉਹਦੇ ਉੱਤੇ ਅਪਲੋਡ ਆ। ਤੁਸੀਂ ਕਿਸੇ ਵੀ ਸਬਜੈਕਟ ਦੀ ਜਾਣਕਾਰੀ ਉੱਤੋਂ ਲੈ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।